ਤਾਂ ਅੰਮ੍ਰਿਤਸਰ ਦੇ ਸ਼ਿਵ ਸੈਨਾ ਨੇਤਾ ਜਿਹੜੇ ਸਨ ਮਰਹੂਮ ਸੁਧੀਰ ਸੂਰੀ, ਉਹਨਾਂ ਦੇ ਦੋਵਾਂ ਬੇਟਿਆਂ ਨੂੰ ਜੋ ਹੈ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਬੀਤੇ ਦਿਨ ਦੀ ਗੱਲ ਤੁਹਾਨੂੰ ਦੱਸ ਰਿਹਾ ਕਿ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਇੱਕ ਦਿਨ ਦੀ ਜੋ ਰਿਮਾਂਡ ਹੈ ਉਹ ਲੈ ਲਈ ਗਈ। ਤੁਹਾਨੂੰ ਇੱਥੇ ਦੱਸ ਦਈਏ ਕਿ ਮਾਮਲਾ ਜੋ ਹੈ ਜਨਤਕ ਹੋ ਚੁੱਕਿਆ ਕਿ ਛੇ ਲੱਖ ਦੀ ਫਿਰੌਤੀ ਦੇ ਮਾਮਲੇ ਵਿੱਚ ਜੋ ਹੈ ਇਹਨਾਂ ਦੋਵਾਂ ਨੂੰ, ਸੁਧੀਰ ਸੂਰੀ ਦੇ ਦੋਵਾਂ ਬੇਟਿਆਂ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ। ਸੁਧੀਰ ਸੂਰੀ ਬਾਰੇ ਤੁਹਾਨੂੰ ਥੋੜਾ ਯਾਦ ਦਿਵਾ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਸ਼ਿਵ ਸੈਨਾ ਨੇਤਾ ਦਾ ਜੋ ਹੈ ਗੋਲੀਆਂ ਮਾਰ ਕੇ, ਜਦੋਂ ਪ੍ਰਦਰਸ਼ਨ ਕਰ ਰਹੇ ਸਨ ਉਸ ਦੌਰਾਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਜਿਹੜੇ ਦੋਨੋਂ ਮੁੰਡੇ ਨੇ ਪੁਲਿਸ ਦੇ ਅੜਿੱਕੇ ਵਿੱਚ ਆ ਗਏ ਨੇ ਤੇ ਛੇ ਲੱਖ ਦੀ ਫਿਰੌਤੀ ਦਾ ਆਰੋਪ ਦੋਨਾਂ ਮੁੰਡਿਆਂ ਦੇ ਉੱਤੇ ਲੱਗਿਆ ਹੈ। ਅੰਮ੍ਰਿਤਸਰ ਸਿਵਲ ਲਾਈਨ ਪੁਲਿਸ ਨੇ ਛੇ ਲੱਖ ਦੀ ਫਿਰੌਤੀ ਮੰਗਣ ਤੇ ਮਰਹੂਮ ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੇ ਦੋਵੇਂ ਬੇਟਿਆਂ ਦੇ ਖਿਲਾਫ ਮਾਮਲਾ ਦਰਜ ਕਰ ਗ੍ਰਿਫਤਾਰ ਕੀਤਾ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹਿੰਦੂ ਸ਼ਿਵ ਸੈਨਾ ਟਕਸਾਲੀ ਨੇਤਾ ਸੁਧੀਰ ਸੂਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇੱਥੇ ਹੁਣ ਦੱਸ ਦਈਏ ਕਿ ਬੀਤੇ ਦਿਨ ਸ਼ਿਵ ਸੈਨਾ ਆਗੂ ਦੇ ਦੋਨਾਂ ਬੇਟਿਆਂ ਨੂੰ ਪੁਲਿਸ ਵੱਲੋਂ ਮਾਣਯੋਗ ਅਦਾਲਤ ਸਾਹਮਣੇ ਪੇਸ਼ ਕੀਤਾ ਗਿਆ ਸੀ। ਪੁਲਿਸ ਨੂੰ ਦੋਵਾਂ ਦਾ ਇੱਕ ਦਿਨ ਦਾ ਰਿਮਾਂਡ ਵੀ ਮਿਲ ਗਿਆ ਸੀ। ਇੱਥੇ ਦੱਸ ਦਈਏ ਮਰਹੂਮ ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੇ ਦੋਵਾਂ ਬੇਟਿਆਂ ਨੂੰ ਮਾਣਕ ਸੂਰੀ ਤੇ ਪਾਰਸ ਸੂਰੀ ਨੂੰ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਅਮਿਤ ਮੱਲਨ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਸਿਵਲ ਲਾਈਨ ਐਸਐਚਓ ਅਮਲੋਕਪ੍ਰੀਤ ਸਿੰਘ ਨੇ ਕਿਹਾ ਕਿ ਇਹਨਾਂ ਦੋਵਾਂ ਦਾ ਇੱਕ ਦਿਨ ਦਾ ਰਿਮਾਂਡ ਮਿਲ ਚੁੱਕਿਆ ਹੈ। ਉਹਨਾਂ ਕਿਹਾ ਕਿ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਬੀਤੇ ਦਿਨ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਜਿਹਦੀ ਕਾਪੀ ਮੈਂ ਤੁਹਾਨੂੰ ਪਾ ਦਿੰਦਾ ਕਿ ਉਹਨਾਂ ਨੂੰ ਕਿਤੇ ਨੌਕਰੀ ਰੱਖਿਆ ਗਿਆ। ਧਿਆਨ ਨਾਲ ਗੱਲ ਸੁਣਨਾ, ਉਹਨਾਂ ਨੂੰ ਨੌਕਰੀ ਰੱਖਿਆ ਗਿਆ ਕਿਤੇ ਇਹ ਕਹਿ ਕੇ ਕਿ ਤੁਹਾਨੂੰ ਸੈਲਰੀ ਦਿੱਤੀ ਜਾਏਗੀ, ਜਿੰਨੀ ਵੀ ਸੈਲਰੀ ਉਹਨਾਂ ਨਾਲ ਕੀਤੀ।
ਬਿਲਕੁਲ ਬਿਲਕੁਲ ਸੁਣਦੇ ਪਏ।
ਤੁਸੀਂ ਇੱਕ ਤੇ ਆਪਣੇ ਬਲੈਂਕ ਚੈੱਕ ਦੇ ਦਿਓ, ਇੱਕ ਤੁਸੀਂ ਆਪਣੇ ਨਾਂ ਤੇ ਸਿਮ ਲੈ ਲਓ ਤੇ ਇੱਕ ਤੁਸੀਂ ਇੱਥੇ ਡਿਊਟੀ ਕਰਨੀ ਹੈ। ਉਹਨਾਂ ਡਿਊਟੀ ਕਰਨੀ ਸ਼ੁਰੂ ਕੀਤੀ। ਉੱਥੇ ਨਕਲੀ ਮੋਬਾਈਲ ਵੇਚੇ ਜਾਂਦੇ ਸੀ। ਜਦ ਬੱਚਿਆਂ ਨੂੰ ਪਤਾ ਚੱਲਿਆ ਕਿ ਬਈ ਐਪਲ ਦਾ ਮੋਬਾਈਲ ਕਹਿ ਕੇ, ਸੈਮਸੰਗ ਦਾ ਮੋਬਾਈਲ ਕਹਿ ਕੇ ਨਕਲੀ ਮੋਬਾਈਲ ਵੇਚੇ ਜਾਂਦੇ ਨੇ, ਤੇ ਉਹ ਬੱਚਿਆਂ ਨੇ ਉੱਥੋਂ ਨਿਕਲ ਆਏ, ਨੌਕਰੀ ਛੋੜਤੀ। ਉਹਨਾਂ ਦੇ ਛੇ ਛੇ ਮਹੀਨੇ ਦੀ ਤਨਖਾਹ ਸੀ। ਉਹ ਸਾਡੇ ਆਫਿਸ ਆਏ, ਉਹਨਾਂ ਨੇ ਇੱਕ ਰਿਟਨ ਕੰਪਲੇਂਟ ਕੀਤੀ ਕਿ ਸਾਨੂੰ ਖਤਰਾ ਹੈ ਕਿਉਂਕਿ ਸਾਡੇ ਸਿਮ ਵੀ ਉੱਥੇ ਨੇ, ਸਾਡੇ ਨਾਂ ਦੇ ਚੈੱਕ ਵੀ ਉੱਥੇ ਨੇ ਔਰ ਨਕਲੀ ਮੋਬਾਈਲ ਉੱਥੇ ਵੇਚੇ ਜਾਂਦੇ।
ਸਰ, ਉਹ ਬੱਚੇ ਕਿਹੜੇ ਸੀ, ਕੌਣ ਸੀ, ਉਹ ਜਾਣਦੇ ਸੀ ਤੁਹਾਨੂੰ?
ਨਹੀਂ, ਇਸ ਤਰ੍ਹਾਂ ਹੀ ਆਏ ਉਹਨਾਂ ਨੇ।
ਪਰ ਤੁਹਾਡੇ ਕੋਲ ਕੰਪਲੇਂਟ ਲੈ ਕੇ ਕਿਉਂ ਆਏ, ਪੁਲਿਸ ਕੋਲ ਕਿਉਂ ਨਹੀਂ ਗਏ?
ਨਹੀਂ, ਇਹ ਨਹੀਂ ਪਤਾ ਮੈਨੂੰ ਕਿ ਸਾਡੇ ਕੋਲ ਹੀ ਕਿਉਂ ਆਏ, ਕਿਉਂਕਿ ਹਰ ਬੰਦਾ ਪੁਲਿਸ ਕੋਲ ਨਹੀਂ ਜਾ ਪਾਉਂਦਾ।
ਜਿਹੜੀ ਸਰ ਜਗ੍ਹਾ ਕਿਹੜੀ ਹੈ, ਕਿੱਥੇ ਸੀਗੀ ਦੁਕਾਨ? ਜੀ ਜੀ।
ਕਿਹੜੀ ਜਗ੍ਹਾ?
ਦੁਕਾਨ ਕਿੱਥੇ ਸੀ?
ਦੀਪ ਕੰਪਲੈਕਸ।
ਸਰ, ਦਸ ਦਿਨ F I R F I R ਤੋਂ ਬਾਅਦ ਦਸ ਦਿਨ ਇੰਤਜ਼ਾਰ ਕਿਉਂ ਕੀਤਾ ਪੁਲਿਸ ਨੇ?
ਦੀਪ Deep ਆ ਮੈਂ ਤੁਹਾਨੂੰ ਦੱਸ ਰਿਹਾ ਨਾ, ਉੱਥੋਂ ਜਿਸ ਵੇਲੇ ਪਾਰਸ ਸੂਰੀ ਉਸ ਆਫਿਸ 'ਚ ਗਏ, ਉਹਨਾਂ ਨੇ ਜਾ ਕੇ ਕਿਹਾ ਵੀ ਤੁਸੀਂ ਇਹ ਬੱਚਿਆਂ ਦੀ ਸੈਲਰੀ ਕਿਉਂ ਨਹੀਂ ਦੇ ਰਹੇ? ਤੇ ਉਹਨਾਂ ਕਿਹਾ ਜੀ ਇਹ ਸਾਡੇ ਕੋਲ ਕੰਮ ਹੀ ਨਹੀਂ ਕਰਦੇ। ਉਹਨੇ ਕਿਹਾ ਇਹ ਇਹ ਦੇਖੋ, ਇਹਨਾਂ ਕੋਲ ਤੁਹਾਡੇ ਸਾਰਾ ਸਿਸਟਮ ਹੈ, ਤੁਹਾਡੇ ਚੈੱਕ ਵੀ ਇਹਨਾਂ ਕੋਲ ਹੈ। ਕਹਿੰਦੇ ਐਸਐਚਓ ਨੂੰ ਬੁਲਾਓ। ਇਹਨਾਂ ਨੇ ਕਿਹਾ, ਪਾਰਸ ਸੂਰੀ ਨੇ, ਕਹਿੰਦੇ ਐਸਐਚਓ ਨਾਲ ਬੁਲਾਓ, ਅਸੀਂ ਤੁਹਾਡੇ ਆਫਿਸ ਚੱਲਦੇ ਹਾਂ, ਉੱਥੇ ਬਹਿ ਕੇ ਗੱਲ ਕਰ ਲੈਂਦੇ ਹਾਂ, ਇੱਥੇ ਸਾਡੇ ਬੱਚੇ ਡਰ ਰਹੇ ਨੇ। ਆਫਿਸ ਆਏ, ਉੱਥੇ ਗੱਲਬਾਤ ਹੋਈ। ਪਾਰਸ ਸੂਰੀ ਨੇ ਕਿਹਾ ਇਹਨਾਂ ਦੇ ਚੈੱਕ ਦੇ ਦਿਓ।
ਇਹਨਾਂ ਦਾ ਤੁਸੀਂ ਜੋ ਵੀ ਸਿਸਟਮ ਹੈ ਸਾਰਾ ਵਾਪਸ ਕਰੋ ਤਾਂ ਕਿ ਇਹ ਆਪਣੇ ਘਰ ਜਾਣ ਤਾਂ ਤੁਸੀਂ ਵੀ ਜਾਓ। ਉਹਨਾਂ ਕਿਹਾ ਕੱਲ੍ਹ ਦਾ ਦਿਨ ਰੱਖੋ, ਅਸੀਂ ਕੱਲ੍ਹ ਸਾਰਾ ਇਹਨਾਂ ਦੇ ਸਿਮ ਚੈੱਕ ਤੇ ਇਹਨਾਂ ਦੀ ਸੈਲਰੀ ਜਿਹੜੀ ਆ ਉਹ ਦੇ ਦਿਆਂਗੇ।
ਜੀ।
ਅਗਲੇ ਦਿਨ ਉਹਨਾਂ ਦੇ ਸਿਮ ਫੋਨ ਬੰਦ ਹੋ ਗਏ। ਉਹਨਾਂ ਨੇ ਆਪਣੇ ਦੁਕਾਨ ਨੂੰ ਤਾਲਾ ਲਗਾ ਦਿੱਤਾ, ਘਰ ਨੂੰ ਵੀ ਤਾਲਾ ਲਗਾ ਦਿੱਤਾ। ਪੁਲਿਸ ਦਾ ਫੋਨ ਆਇਆ ਕਿ ਇੱਕ ਤੁਹਾਡੇ ਖਿਲਾਫ ਕੰਪਲੇਂਟ ਹੈ। ਅਸੀਂ ਕਿਹਾ ਕਿ ਉੱਥੇ ਆਪਾਂ ਪਹੁੰਚ ਜਾਂਦੇ ਹਾਂ। ਉਹਨਾਂ ਕਿਹਾ ਨਹੀਂ, ਤੁਹਾਨੂੰ ਆਉਣ ਦੀ ਲੋੜ ਨਹੀਂ, ਦੋ ਸਿਪਾਹੀ ਆਉਣਗੇ, ਆਪੇ ਗੱਲ ਕਰ ਲੈਣਗੇ। ਦੋ ਆਏ, ਉਹਨਾਂ ਨੇ ਬਿਆਨ ਲਿਖਿਆ, ਜੋ ਪਾਰਸ ਸੂਰੀ ਨਾਲ ਹੋਇਆ ਸੀ ਉਹਨੇ ਦੱਸਤਾ। ਮਾਨਿਕ ਸੂਰੀ ਦਾ ਕੋਈ ਰੋਲ ਹੀ ਨਹੀਂ ਸੀ ਤੇ ਮੈਂ ਉਹ ਦਿਨਾਂ 'ਚ ਦੋ ਤਿੰਨ ਦਿਨ ਆਫਿਸ ਨਹੀਂ ਗਿਆ ਸੀ।
ਜੀ।
ਉੱਥੇ ਜਾ ਕੇ ਬਿਆਨ ਹੋ ਗਏ, ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਔਰ ਬਾਰਾਂ ਦਿਨ ਤੇਰਾਂ ਦਿਨ ਬਾਅਦ ਚੱਕ ਲਿਆ ਗਿਆ। ਮੈਂ ਸਵਾਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਤੇ ਸਰਕਾਰ ਨੂੰ ਕਿ ਤੇਰਾਂ ਦਿਨ ਇੰਤਜ਼ਾਰ ਕਿਉਂ ਕੀਤਾ ਗਿਆ? ਦੂਸਰਾ, ਕਿਆ ਗਨਮੈਨਾਂ ਦੇ ਨਾਲ ਜਾ ਕੇ ਕੋਈ ਕਿਤੇ ਡਕੈਤੀ ਕਰ ਸਕਦਾ, ਕਿਸੇ ਕੋਲ ਫਿਰੌਤੀ ਮੰਗ ਸਕਦਾ? ਤੀਸਰੀ ਗੱਲ ਹੈ ਕਿ ਉਸ ਬੰਦੇ ਦੀ ਜਾਂਚ ਕਿਉਂ ਨਹੀਂ ਕੀਤੀ ਗਈ ਵੀ ਹੋਇਆ ਕੀ ਹੈ, ਕਿਸ ਤਰ੍ਹਾਂ ਹੋਇਆ? ਚੌਥੀ ਗੱਲ ਹੈ ਕਿ ਉਹ ਬੰਦੇ ਨੇ ਕੰਪਲੇਂਟ ਕੀਤੀ, ਸਾਡਾ ਬਿਆਨ ਤੁਸੀਂ ਇੱਕ ਵਾਰੀ ਲਿਖਿਆ, ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਜਾਂਚ ਨਹੀਂ ਕੀਤੀ ਗਈ, ਕੁਛ ਨਹੀਂ।
ਇਹ ਜਿਹੜੀ ਤੁਸੀਂ ਗੱਲ ਕਰਦੇ ਪਏ, ਉਹਨੇ ਆਪਣੇ ਬਿਆਨਾਂ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਮੇਰੇ ਕੋਲ ਮੁੰਡੇ ਕੰਮ ਕਰਦੇ ਸੀ ਤੇ ਉਹਦੇ ਪੈਸੇ ਦੇਣ ਦੇ ਸੀ, ਪਰ ਪੈਸੇ ਲੈਣ ਦੇ ਚੱਕਰ ਦੇ ਵਿੱਚ ਆਏ ਨੇ, ਆ ਕੇ ਮੋਬਾਈਲ ਚੁੱਕੇ ਵੀ, ਨਾਲ ਲੈਪਟਾਪ ਚਾਰ ਚੁੱਕੇ, ਫਿਰ ਦੱਸਿਆ ਗਿਆ ਕਿ ਛੇ ਲੱਖ।
ਨਹੀਂ ਨਹੀਂ, ਉਹਦੀ ਉਹਦੀ ਫੁ- ਉਹਦੀ ਫੁਟੇਜ ਹੈਗੀ ਹੈ ਕਿ ਉਹ ਮੋਬਾਈਲ ਖੁਦ ਲੈ ਕੇ ਆਇਆ।
ਜੀ।
ਉਹ ਕਿਉਂ ਲੈ ਕੇ ਆਇਆ? ਉਹਨੂੰ ਕਿਹਾ ਕਿ ਇਹ ਨਕਲੀ ਮੋਬਾਈਲ ਨੇ, ਕਹਿੰਦਾ ਚੈੱਕ ਕਰਾ ਲਓ।
ਹਾਂ।
ਜਿਸ ਵੇਲੇ ਇਹਨਾਂ ਨੇ ਕਿਹਾ ਐਸਐਚਓ ਨੂੰ ਬੁਲਾਓ, ਕਹਿੰਦਾ ਤੁਹਾਡੇ ਦਫ਼ਤਰ ਚੱਲਦੇ ਆ, ਤੁਸੀਂ ਉੱਥੇ ਬਹਿ ਕੇ ਗੱਲ ਕਰ ਲਓ, ਉੱਥੇ ਖੱਪ ਪੈ ਜਾਏਗੀ।
ਜੀ।
ਦਫ਼ਤਰ ਆਇਆ, ਉਹਦੀ ਸਾਡੇ ਕੋਲ ਫੁਟੇਜ ਹੈ, ਸੀੜੀਆਂ ਚੋਂ ਉਤਰਦੇ ਆ, ਪਹਿਲੇ ਪੁਲਿਸ ਕੋਲ ਫੁਟੇਜ ਹੈ, ਉਹਦੇ ਦਫ਼ਤਰ ਚੋਂ ਉਤਰਦੇ ਆ ਸੀੜੀਆਂ 'ਚ ਸੀੜੀਆਂ 'ਚ ਉਤਰਿਆ, ਉੱਥੇ ਕਹਿੰਦਾ ਪੈਸੇ ਲੈ ਦੇ ਕੇ ਮੁਕਾ ਲਓ। ਪਾਰਸ ਨੇ ਕਿਹਾ ਨਹੀਂ, ਇੰਜ ਨਹੀਂ ਹੁੰਦਾ, ਤੁਸੀਂ ਆ ਜਾਓ, ਆਪਾਂ ਮੋਬਾਈਲ ਚੈੱਕ ਕਰਾ ਲਈਏ। ਜਿਸ ਵੇਲੇ ਦਫ਼ਤਰ ਆਇਆ, ਉਹਨੇ ਕੱਲ੍ਹ ਤੇ ਪਾਤਾ, ਉਸ ਤੋਂ ਬਾਅਦ ਫੁਟੇਜ ਹੈ, ਉਹ ਆਪਣਾ ਡੱਬਾ ਜਿਸ ਤਰ੍ਹਾਂ ਲਿਆਇਆ ਸੀ ਆਪਣੀ ਕਾਰ 'ਚ, ਉਂਝ ਹੀ ਲੈ ਕੇ ਜਾ ਰਿਹਾ ਹੈ। ਔਰ ਜਿਸ ਵੇਲੇ ਉਹਦੀ ਉਹਦੇ ਆਫਿਸ 'ਚ ਉਤਰ ਰਹੇ ਨੇ, ਉਹਦੇ ਕੋਲ ਕੁਝ ਨਹੀਂ ਹੈ, ਪਾਰਸ ਦੇ ਹੱਥ ਖਾਲੀ ਨੇ।
ਅੱਛਾ, ਤੁਹਾਡੇ ਕੋਲ ਸਾਰੀਆਂ ਸੀਸੀਟੀਵੀ ਤੁਸੀਂ ਦੱਸਦੇ ਪਏ ਹੈਗੀਆਂ, ਤੇ ਫਿਰ ਤੁਸੀਂ ਪ੍ਰੂਫ ਕਿਉਂ ਨਹੀਂ ਪੁਲਿਸ ਨੂੰ ਦਿੱਤੇ?
ਹਾਂਜੀ,
ਪਰਚਾ ਦਰਜ ਹੋਣ ਤੋਂ ਪਹਿਲਾਂ ਕਿਉਂ ਨਹੀਂ ਸਾਰਾ ਕੁਝ ਦਿੱਤਾ?
ਬਿਲਕੁਲ ਬਿਲਕੁਲ ਦੇ ਚੁੱਕੇ ਆ ਜੀ।
ਹਾਂ, ਤੇ ਫਿਰ ਕਿਉਂ ਪਰਚਾ ਦਰਜ ਹੋਇਆ?
ਇਹ ਹੁਣ ਪੁਲਿਸ ਨੂੰ ਤੁਸੀਂ ਪੁੱਛੋ ਨਾ, ਤੁਸੀਂ ਮੀਡੀਆ ਉਹ, ਇਹ ਤੁਹਾਡਾ ਫਰਜ਼ ਹੈ ਪੁੱਛਣਾ
ਤੇ ਹੁਣ ਤੁਹਾਡੇ ਖਿਲਾਫ
ਜੀ।
ਕਿ ਜਦ ਇਹ ਚੀਜ਼ਾਂ ਹੈਗੀਆਂ ਮੈਂ ਤੁਹਾਨੂੰ ਵੀ ਪ੍ਰੋਵਾਈਡ ਕਰਵਾਉਣਾ।
ਹੂੰ।
ਇਹ ਤੇ ਮੀਡੀਆ ਦਾ ਫਰਜ਼ ਹੈ ਇਹ ਪਤਾ ਕਰਨਾ ਕਿ ਤੇਰਾਂ ਦਿਨ ਆਖਿਰ ਕਿਉਂ ਇਸ ਮਾਮਲੇ ਨੂੰ ਦੱਬਿਆ ਗਿਆ, ਸਾਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ ਗਿਆ।
ਸਰ, ਤੁਹਾਡੇ ਸਾਹਮਣੇ ਸਵਾਲ ਹੈ, ਮੈਂ ਪੁ- ਪੁੱਛਣ ਡਿਆ, ਚੀਕ ਚੀਕ ਕੇ ਪੁੱਛਿਆ ਕਿ ਤੇਰਾਂ ਦਿਨ ਪੁਲਿਸ ਇੰਤਜ਼ਾਰ ਕਿਉਂ ਕਰਦੀ ਰਹੀ? ਅਗਰ ਫਰਾਰ ਹੈਗੇ ਸੀ ਦੋਨੋਂ ਭਰਾ ਤੇ ਫਿਰ ਉਹਨਾਂ ਦੇ ਗਨਮੈਨ ਵੀ ਫਰਾਰ ਸੀ, ਪਰਚਾ ਕਿਉਂ ਨਹੀਂ ਦਰਜ ਉਦੋਂ?
ਔਰ ਦੂਸਰਾ ਦੂਸਰਾ ਉਹ ਬੰਦੇ ਦਾ ਘਰ ਸੰਨੀ ਦੇ ਭਰਾਵਾਂ ਦੇ ਬਿਲਕੁਲ ਨਾਲ ਹੈ
ਇਹ ਸਵਾਲ ਸੀ।
ਸਰ, ਹੁਣ ਇੱਕ ਦਿਨ ਦਾ ਰਿਮਾਂਡ ਮਿਲ ਚੁੱਕਾ, ਸ਼ਿਵ ਸੈਨਾ ਵੱਲੋਂ ਹੁਣ ਕੀ ਰਣਨੀਤੀ ਲਿਖੀ ਜਾਊ, ਕੀ ਅੱਗੇ ਕੀਤਾ ਜਾਊ?
ਜੀ। ਰਣਨੀਤੀ ਕੋਈ ਨਹੀਂ ਹੈ ਜੀ, ਦੇਖ ਰਹੇ ਆ ਤੇਲ ਦੀ ਧਾਰ ਤੇ ਤੇਲ ਕਿੱਧਰ ਬੈਠਦਾ।
ਭਰੋਸਾ
ਬਾਕੀ ਅਠਾਰਾਂ ਤਰੀਕ ਨੂੰ ਮੀਟਿੰਗ ਹੈ, ਮੀਟਿੰਗ ਦੇ ਵਿੱਚ ਇਹ ਨਾ ਹੋਵੇ ਜਾਂ ਉਹਨੂੰ ਤੋੜ ਦਿੱਤਾ ਜਾਏ, ਕਿਉਂਕਿ ਹਿੰਦੂ ਸਮਾਜ ਕਦੀ ਇਕੱਠਾ ਹੋਇਆ ਨਹੀਂ। ਹੁਣ ਹਿੰਦੂ ਸਮਾਜ ਨੇ ਇੱਕ ਸਫਲ ਮੀਟਿੰਗ ਲੁਧਿਆਣੇ ਕੀਤੀ ਹੈ, ਸੈਕਿੰਡ ਮੀਟਿੰਗ ਇੱਥੇ ਰੱਖੀ ਗਈ ਹੈ। ਉਹਨੂੰ ਤੋੜਨ ਦੀ ਕੋਸ਼ਿਸ਼ ਦੇ ਵਿੱਚ ਇਹ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਬਈ ਕਿਸੇ ਤਰੀਕੇ ਦੇ ਨਾਲ ਸਾਰੇ ਇਕੱਠੇ ਨਾ ਹੋ।
ਭਰੋਸਾ ਹੈਗਾ ਕਾਨੂੰਨ ਦੇ ਉੱਤੇ? ਹੁਣ ਅੱਗੇ ਤੁਹਾਨੂੰ ਵੀ ਕੋਈ ਅਹ, ਅ, ਜਾਂਚ ਕੀਤੀ ਜਾਏਗੀ ਅ, ਨਿਰਪੱਖ ਤਰੀਕੇ ਦੇ ਨਾਲ?
ਬਿਲਕੁਲ ਭਰੋਸਾ ਹੈ ਜੀ, ਜੇ ਨਹੀਂ ਕੀਤੀ ਜਾਏਗੀ ਤੇ ਹਾਈ ਕੋਰਟ ਦਾ ਰੁਖ ਕੀਤਾ ਜਾਏਗਾ ਔਰ ਮੇਲਸ ਵੀ ਮੈਂ ਹਿਊਮਨ ਰਾਈਟਸ ਨੂੰ ਨਿਕਾਲ ਰਿਹਾ, ਦੇਖਦੇ ਹਾਂ ਕੀ ਕੀਤਾ ਜਾਏ।
ਫਿਰ।